ਸਭ ਤੋਂ ਪਹਿਲਾਂ ਮੈਂ ਸਰਪੰਚ ਰਾਜਵਿੰਦਰ ਸਿੰਘ, ਪਿੰਡ ਸਲੇਮਪੁਰ ਖੁਰਦ, ਸੈਣੀਮਾਜਰਾ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੇ ਪਿੰਡ ਦਾ ਚੌਥਾ ਟੂਰਨਾਮੈਂਟ ਹੈ ਜੀ ਆਪਣਾ ਕੁੱਤਿਆਂ ਦੀ ਦੌੜਾਂ ਦਾ। ਪਹਿਲਾਂ ਤਿੰਨ ਹੋ ਚੁੱਕੇ ਆ। ਪਹਿਲਾ ਇਨਾਮ ਹੈਗਾ ਇੱਕੀ ਹਜ਼ਾਰ ਰੁਪਈਆ, ਇਦਾਂ ਘੱਟਦੇ ਘੱਟਦੇ ਇਨਾਮ ਲਾ ਲਾਸਟ ਬਾਰਾਂ ਹਜ਼ਾਰ ਹੈ ਲਾਸਟ ਇਨਾਮ। ਬਾਕੀ ਇਹ ਪੁਰਾਤਨ ਖੇਡਾਂ ਏ, ਪਹਿਲਾਂ ਵਿਰਾਸਤੀ ਖੇਡਾਂ ਸਾਰੀਆਂ ਇਹ ਖਤਮ ਹੋ ਰਹੀਆਂ ਜੀ। ਹੌਲੀ ਹੌਲੀ ਇਹਨੂੰ ਹੋਰ ਅਸੀਂ ਉਚਾਰ ਕਰ ਰਹੇ ਹਾਂ, ਕਿਉਂਕਿ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਤੋਂ ਬਚੀ ਰਹੇ, ਖੇਡਾਂ ਵੱਲ ਜ਼ਿਆਦਾ ਧਿਆਨ ਦੇਵੇ। ਅਸੀਂ ਹੋਰ ਵੀ ਪਹਿਲਾਂ ਫੁੱਟਬਾਲ ਟੂਰਨਾਮੈਂਟ ਕਰਾਇਆ ਸੀ, ਇਸ ਵਾਰ ਹੁਣ ਕੁੱਤਿਆਂ ਦੀ ਦੌੜਾਂ ਦਾ ਕਰਵਾ ਰਹੇ ਹਾਂ। ਅੱਗੇ ਵੀ ਕਬੱਡੀ ਕੱਪ ਵੀ ਕਰਾਉਣਾ ਜੀ ਅਗਲੇ ਸਾਲ 'ਚ, ਹਲੇ ਡੇਟ ਫਿਕਸ ਨਹੀਂ ਹੋਈ। ਬਾਕੀ ਜਦੋਂ ਕਲੀਅਰ ਹੋ ਗਿਆ, ਦੱਸ ਦਾਂਗੇ ਤੁਹਾਨੂੰ ਇਸ ਚੈਨਲ ਦੇ ਮਾਧਿਅਮ ਰਾਹੀਂ।
ਜੀ ਦਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਹੈਪੀ ਸੈਣੀਮਾਜਰਾ ਜੀ। ਅਸੀਂ ਡੌਗ ਰੇਸ ਚਾਰ ਸਾਲ ਤੋਂ ਕਰਵਾਉਂਦੇ ਆ ਰਹੇ ਹਾਂ ਜੀ। ਇਹ ਸਾਡੀਆਂ ਵਿਰਾਸਤੀ ਖੇਡਾਂ ਜੀ। ਅੱਜ ਅਸੀਂ ਖੇਡ ਕਰਵਾਈ ਹੈ ਜੀ ਇੰਡੀਅਨ ਕੁੱਤਿਆਂ ਦੀ ਟਰੈਕ ਰੇਸ। ਇਹਦੇ ਵਿੱਚ ਪਹਿਲਾ ਇਨਾਮ ਇੱਕੀ ਹਜ਼ਾਰ ਰੁਪਏ ਹੈ ਜੀ, ਬਾਕੀ ਕਰਮਵਾਰ ਬਾਰਾਂ ਕੁੱਤਿਆਂ ਨੂੰ ਇਨਾਮ ਹੈ ਜੀ। ਇਹ ਜਿਹੜੀਆਂ ਖੇਡਾਂ ਜੀ ਅਸੀਂ ਕਰਵਾਉਂਦੇ ਆ ਜੀ, ਵਿੱਚ ਸਾਡੇ ਪਿੰਡ ਦੀ ਨੌਜਵਾਨ ਪੀੜ੍ਹੀ ਹੈ ਜੀ, ਵੀ ਨਸ਼ਿਆਂ ਤੋਂ ਬਚੀ ਰਹੇ, ਆਪਣੀ ਵਿਰਾਸਤੀ ਖੇਡਾਂ ਨਾਲ ਜੁੜ ਜੁੜੇ ਜੁੜੀ ਰਹੇ, ਤੇ ਬਾਕੀ ਅਸੀਂ ਹਰ ਸਾਲ ਇਦਾਂ ਹੀ ਉਪਰਾਲਾ ਕਰਦੇ ਰਹਾਂਗੇ ਨੈਕਸਟ।
सर, ये जो आज डॉगी की रेस रखी है, कितने मीटर की रखी है?
ਇਹ ਅੱਸੀ ਹੈ ਜੀ, ਅੱਸੀ ਕਰਮ होती है ਜੀ, ਅੱਸੀ ਪਲੱਸ ਵੀਹ।
सर, जो भी कोई मतलब डॉगी बेस्ट मतलब सबसे ज्यादा करता है, तो उसके लिए कौन सा बेस्ट प्राइज है?
ਬੈਸਟ ਪ੍ਰਾਈਜ਼ वही बा- मैंने बताई ਬਾਰਾਂ ਜੀ, ਇੱਕੀ ਹਜ਼ਾਰ ਰੁਪਏ ਪਹਿਲੇ ਨੂੰ ਹੈ ਜੀ।
हाँ जी।
ਉਸ ਤੋਂ ਬਾਅਦ ਪੰਦਰਾਂ ਹੈ ਜੀ।
सेकंड।
ਸੈਕੰਡ, ਥਰਡ ਗਿਆਰਾਂ ਜੀ, ਫਿਰ ਇਕਿਆਸੀ ਸੌ ਆ ਗਿਆ ਜੀ। ਇਦਾਂ ਘੱਟਦੇ ਘੱਟਦੇ ਹਜ਼ਾਰ, ਮਤਲਬ ਲਾਸਟ ਇਨਾਮ ਇੱਕੀ ਸੌ ਰੁਪਏ ਜੀ, ਬਾਰ੍ਹਵਾਂ ਨਾਮ।
सर, जैसे कि पहले लोग बहुत इन चीज़ों को बहुत ज़्यादा शौक था, जो आजकल की नौजवान पीढ़ी है वो नशे की तरफ जा रही है। आने वाली नौजवान पीढ़ी को आप क्या मैसेज देना चाहते हैं?
ਮੈਂ ਮੈਸੇਜ ਇਹੀ ਦੇਣਾ ਚਾਹੁੰਦਾ ਜੀ ਵੀ ਨਸ਼ਿਆਂ ਤੋਂ ਦੂਰ ਰਹੋ, ਆਪਣੀ ਵਿਰਾਸਤੀ ਖੇਡਾਂ ਨਾਲ ਜੁੜੋ।